ਇਹ ਕੀ ਬਣਦਾ ਦੇਖੀ ਜਾਏ ਹੁਣ ਕਿਹੜਾ ਬੜਾ ਘੈਂਟ ਓਏ ਮਾਹੌਲ ਬਣਿਆ ਪਿਆ ਓਏ।
First first mister ਮੈਕਨਲ, ਇਹ ਸਾਡੇ ਅਗਲੇ ਚੀਫ ਗੈਸਟ।
ਚੱਕ ਦੇ ਫੱਟੇ, ਪਬਲਿਕ ਦਾ ਇਕੱਠ ਠਾਠਾ ਮਾਰਦਾ ਜਿਹੜਾ ਤੁਸੀਂ ਆਸੇ ਪਾਸੇ ਦੇਖ ਲਓ ਮਿੱਤਰੋ।
ਘੁੰਮਦੇ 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 ਦੇਖੋ ਬਈ ਕੀ ਉਹ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
दोनों एक से एक ऊपर है।
ਅੱਜ pdfa ਮੇਲੇ ਦੇ ਉੱਤੇ ਜਿਹੜੀਆਂ ਗਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ ਹਨਾ, ਉਹਨਾਂ ਦਾ ਕੰਪੀਟੀਸ਼ਨ ਚੱਲ ਰਿਹਾ, ਤੀਜੇ ਨੰਬਰ ਤੇ ਤਾਂ ਠੀਕ ਹੈ।
ਤਾਲੀ ਜ਼ਰੂਰ ਲਗਾਣੀ ਹੈ। ਸਫਾਈ ਵਾਲਾ ਬਾਈ, ਸਫਾਈ ਵਾਲੀ ਬੇਬੇ ਉੱਠੋ, ਬੜੀ ਡਾਲ ਜੀ ਹੋ ਗਈ ਤੂੰ ਤਾਂ
ਤੇ ਤੁਸੀਂ ਇਹ ਸਾਰੀਆਂ ਗਾਵਾਂ ਦੇਖ ਲਓ, ਚੰਗੀਆਂ ਤੋਂ ਚੰਗੀਆਂ ਤੁਹਾਨੂੰ ਸਕਰੀਨ ਤੇ ਮਿਲਣਗੀਆਂ ਦੇਖਣ ਨੂੰ।
ਆ ਜਾ ਹਿੰਮਤ ਨਾਲ ਕਾਫੀ ਕੂਫੀ ਪਿਲਾਓ ਬੇਬੇ ਨੂੰ।
ਬਹੁਤ ਸੋਹਣਾ ਪ੍ਰੋਗਰਾਮ ਚੱਲੀ ਜਾਂਦਾ ਤੇ ਤੁਸੀਂ ਇੰਜੋਏ ਕਰੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਸੋ ਫਸਟ ਔਰ ਸੈਕੰਡ ਕੇ लिए कार्रवाई जारी, एक से बढ़कर एक।
ਇਹੋ ਜਿਹੀਆਂ ਚੰਗੀਆਂ ਚੰਗੀਆਂ ਜਿਹੜੀਆਂ ਤੁਹਾਨੂੰ ਆਪਾਂ ਗਾਵਾਂ ਦਿਖਾਵਾਂਗੇ। ਐਚ ਐਫ ਪਿਓਰ ਇਹਨਾਂ ਨੂੰ ਕਹਿੰਦੇ ਆ, ਐਚ ਐਫ ਪਿਓਰ।
दुनिया का कोई भी कंपटीशन लड़ने के लायक है। दुनिया का HF का दुनिया के किसी भी कंट्री में ले जाओ इसको, कंपटीशन लड़ेंगे जी।
ਕੰਪੀਟੀਸ਼ਨ ਹੈ ਜਿਹੜਾ ਤੀਜਾ ਨੰਬਰ ਤਾਂ ਜਿਹੜਾ ਹੈਗਾ ਦੇਤਾ, ਦੂਸਰਾ ਤੇ ਪਹਿਲਾ ਨੰਬਰ ਹੈਗਾ ਤੇ ਉਹ ਆਪਾਂ ਤੁਹਾਨੂੰ ਦੱਸਾਂਗੇ ਕਿਹੜੇ ਨੇ।
ये हमारा तजर्बा, आंखों देखी हुई बात है।
ਵੀਡੀਓ ਤੱਕ ਜਿਹੜਾ ਹੈਗਾ ਤੁਸੀਂ ਬਣੇ ਰਹੋ ਲਾਸਟ ਤੱਕ।
जज साहब पहुंचे मिस्टर का हो मेरा ना हो।
ਦੇਖੋ ਹੁਣ ਕਿਹੜੀਆਂ ਗਾਵਾਂ ਇਹਦੇ ਵਿੱਚੋਂ ਪਹਿਲੇ ਤੇ ਦੂਜੇ ਨੰਬਰ ਤੇ ਆਉਂਦੀਆਂ, ਤੁਸੀਂ ਦੇਖ ਲਓ ਮਿੱਤਰੋ।
दूसरा number red, red colour first, yellow two, red first, yellow two।
ਬੜਾ ਘੈਂਟ ਪ੍ਰੋਗਰਾਮ ਚੱਲੀ ਜਾਂਦਾ। ਦੇਖੋ ਲੁਕੋ ਕੇ ਜਿਹਦੇ ਨਾਲ ਛੱਡ ਦੇਣਗੇ ਕਿਹੜੇ ਤੇ, ਹੁਣ ਜੋ ਉਹਨਾਂ ਦੀ ਕਿਸਮਤ ਹੈ ਕਿਹੜੇ ਤੇ ਲਿਖਦਾ ਪਰਨਾ।
Red में बहुत आना ट्रेन रोक देता रेड।
ਲਾਲ ਤੇ ਲਾਲ ਰੰਗ ਦਾ ਤੇ ਖੱਟੇ ਰੰਗ ਦਾ, ਪਤਾ ਨਹੀਂ ਕਿਹੜੇ ਦੇ ਉੱਤੇ ਪੈਣਾ ਹੈਗਾ।
अगर एक झंडी पकड़ा दे रेड किसी को, ट्रेन रुक जाती है।
ਹਾਏ ਓਏ ਕਿਸਮਤ ਹੈ, ਦੇਖੋ ਹੁਣ ਇੱਥੇ ਕਿਸਮਤ ਖੜੀ ਹੈ ਮਿੱਤਰੋ।
ओके लो फर्स्ट के लिए कंपटीशन शुरू।
ਇਹ ਇਹ ਦਿਲਾਂ ਦੀਆਂ ਧੜਕਣਾਂ ਤੇਜ਼ ਨੇ।
हाँ,
ਹਾਏ ਓਏ ਦੇਖਿਓ ਓਏ ਕਿਹਦੇ ਕਰਮ ਖੁੱਲਦੇ ਆ। ਦੇਖੀ ਨੇੜੇ ਨੇੜੇ ਹੋਈ ਜਾਂਦਾ ਕੈਮਰੇ ਵਾਲੇ ਸਾਡੇ ਵਰਗੇ।
ਮੈਂ ਤਾਂ ਕਰ ਦੂੰਗਾ ਕਿੱਥੇ ਬੜਾ ਔਖਾ ਕੰਮ ਹੈ।
ਇਹ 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 ਪੀਲਾ ਪੀਲਾ ਪਹਿਲਾਂ ਦੇਖੋ ਯਾਰ ਭਰਾਵੋ, ਬੜਾ ਤਗੜਾ ਕੰਮ ਹੋਇਆ।
ਪੀਲੇ ਦੇ ਲਈ ਸ਼ੁਰੂ, ਰੈੱਡ ਦੇ ਲਈ ਸ਼ੁਰੂ, ਪੀਲੇ ਦੇ ਲਈ ਸ਼ੁਰੂ, ਰੈੱਡ ਦੇ ਲਈ
ਏ ਚੱਕ ਦੇ ਰੈੱਡ, ਆ ਗਾਂ ਦਾ ਰੈੱਡ ਹੋ ਗਿਆ ਭਾਈ ਓਏ, ਪਹਿਲੇ ਨੰਬਰ ਤੇ ਲਾਤੀ।
ਫਸਟ ਫਸਟ ਫਸਟ। ਮਨਜੋਤ ਸਿੰਘ ਕਦੋਂ, ਮਨਜੋਤ ਸਿੰਘ ਕਦੋਂ ਫਸਟ,
ਦੇਖੋ ਮਨਜੋਤ ਸਿੰਘ ਆ ਗਿਆ ਫਸਟ ਭਾਈ।
ਸੈਕੰਡ ਅਮਰਜੀਤ ਸਿੰਘ ਚੀਮਨਾ ਦੇ ਬਾਈ।
ਆਏ ਹਾਏ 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 ਹਾਏ, ਆ ਗਾਂ ਭਾਈ ਫਸਟ।
ਮਨਜੋਤ ਸਿੰਘ ਕਦੋਂ ਫਸਟ, ਸੈਕੰਡ ਅਮਰਜੀਤ ਸਿੰਘ ਚੀਮਨਾ।
ਚੱਕੋ ਅਮਰ ਸਿੰਘ ਚੀਮਣਾ ਜਿਹੜਾ ਹੈਗਾ ਸੈਕੰਡ ਤੇ ਇਹ ਫਸਟ ਆ ਭਾਈ।
ਬਹੁਤ ਸੋਹਣੀ ਗਾਂ ਹੈ ਬਾਈ, ਪੰਜਾਬੀ ਬੋਲਣਾ ਬਹੁਤ ਹੋ ਜਾਂਦੀ।
ਇਹ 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 ਆਹਾ ਹਾ
ਬਹੁਤ ਸੋਹਣੀ ਗਾਂ ਹੈ,
ਆ ਆ ਗਾਂ ਭਾਈ ਪਹਿਲੇ ਨੰਬਰ ਦੇ ਉੱਤੇ pdfa ਅੱਜ ਜਿਹੜਾ ਹੈਗਾ ਪੂਰਾ ਆ ਦੇਖੋ ਮਾਹੌਲ ਆ ਜਿਹੜਾ।
ਅੱਤ ਕਰਾਉਂਦੀ, ਅੱਤ ਅੱਤ ਕਰਾਉਂਦੀ ਹੈ। ਕੈਮਰਾਮੈਨ ਨੂੰ ਮੇਰੀ ਬੇਨਤੀ ਹੈ, ਵਧੀਆ ਫੋਟੋ ਲਓ ਜੀ। ਤੇ ਇੱਕ ਮਿੰਟ,
ਆਹਾ ਹਾ ਹਾ, ਇਹ ਮੈਸੀ ਸੀਮਨ ਦੀ ਆ ਭਾਈ, ਤੁਹਾਨੂੰ ਮੈਂ ਦੱਸਾਂ ਗੱਲ। ਇਹ ਥੱਲੋਂ ਦੁੱਧ ਚੋਈ ਜਾਂਦਾ, ਬਾਹਲੀ ਸੋਹਣੀ ਆ ਓਏ। ਆਹ ਦੇਖੋ ਓਏ, ਐ ਹੈ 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 ਐ ਹੈ ਹੈ ਹੈ, ਦੇਖੀ ਚੱਲੋ ਦੋ ਘੜੀ ਦੇਖੀ ਚੱਲੋ।
ਮੈਂ ਸਾਰੇ ਸੱਜਣਾ ਬੇਨਤੀ ਕਰੂੰਗਾ ਸਟੇਜ ਦੇ ਕੋਲੇ ਆ ਜਾਣ। ਮਿਸਟਰ ਰਜੇਸ਼ ਕੁਮਾਰ ਸਿੰਘ ਜੀ ਹਮਾਰੇ ਚੀਫ ਕੰਪਨੀ ਤੋਂ ਵੀ ਲਈਏ ਨਾ, ਤਿੰਨ ਲੀਟਰ ਤੇਲ ਪਾ ਕੇ ਦਿੰਦੇ
ਆਹ ਭਾਈ ਪਹਿਲੇ ਨੰਬਰ ਦੇ ਉੱਤੇ ਆਉਣ ਵਾਲੀ, ਦੂਜੇ ਨੰਬਰ ਵਾਲੀ ਵੀ ਹੈ ਜਿਹੜੀ ਹਨਾ,
ਦੂਸਰੇ ਨੰਬਰ ਤੇ
ਕੰਪਨੀ ਤੋਂ।
ਇਹ ਤੁਸੀਂ ਦੇਖ ਲਓ।
ਮੇਜਰ ਸਿੰਘ, ਸਰਦਾਰ ਦਰਸ਼ਨ ਸਿੰਘ,
ਇਹ ਬਹੁਤ ਸੋਹਣੀਆਂ ਯਾਰ, ਬਹੁਤ ਹੀ ਜ਼ਿਆਦਾ ਸੋਹਣੀਆਂ ਗਾਵਾਂ ਜਿਹੜੀਆਂ।
ਮੈਸੀ ਦੀਆਂ ਦੋਨੇ ਗਾਵਾਂ ਪਹਿਲੇ ਨੰਬਰ ਤੇ। ਮੈਸੀ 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 ਮੈਸੀ।
ਇਹ ਇਹ ਦੂਜੇ ਨੰਬਰ ਵਾਲੀ
ਸਿੰਦਰ ਸਿੰਘ ਸਾਡਾ ਸਰਵਤ ਸਿੰਘ ਮਰੌਲੀ ਕਲਾਂ ਤੋਂ। ਇਹਨਾਂ ਨੇ ਆਪਣਾ ਦੋ ਹਜ਼ਾਰ ਪੰਜ ਵਿੱਚ ਉੱਪਰ ਦਾ ਸਾਈਡ ਪਾਉਂਦੇ ਨੇ, ਓਪਨ ਹਾਊਸਿੰਗ ਹੈਗੀ ਆ, ਬਹੁਤ ਵਧੀਆ ਬੈਠ ਹੈਗਾ, ਕੂਲਿੰਗ।
ਤੇ ਆਹ ਹੈਗੀ ਹੈ ਮਿੱਤਰੋ, ਜੇ ਗੱਲ ਕਰੀਏ ਤੀਜੇ ਨੰਬਰ ਵਾਲੀ ਹਨਾ, ਬੰਗੀ ਰੁਲਦੂ ਵਾਲਿਆਂ ਦੀ ਇਹ, ਜਿਹੜਾ ਜਿਹੜਾ ਜੀ ਹੈਗਾ ਅੱਕ ਬਠਿੰਡਾ ਹਨਾ ਬਾਈ ਦਾ। ਤੇ ਬਹੁਤ ਸੋਹਣੀ ਗਾਂ ਹੈਗੀ ਤੇ ਵਧੀਆ ਮਿਹਨਤ ਨਾਲ ਤੁਸੀਂ ਦੇਖ ਲਓ ਹਨਾ, ਕੀਤੀ ਮਿਹਨਤ ਜਿਹੜੀ ਉਹ ਸਫਲ ਹੋ ਗਈ ਅੱਜ।
Was exceptional with three very, very good cows.
ਤੇ ਇਹ ਸੀਗੀਆਂ ਹਨਾ ਜਿਹੜੀਆਂ ਫੋਟੋਆਂ ਹੋਈ ਜਾਂਦੀਆਂ, ਤੇ ਓਵਰਵਿਊ ਇੱਧਰਲਾ ਤੁਹਾਨੂੰ ਦਿਖਾ ਦਈਏ।
ਤੇ ਆਪਣੇ ਜਰਸੀ ਤੇ ਐਚਐਫ ਦੋਨੇ ਨਸਲਾਂ ਦੀਆਂ ਜਿਹੜੀਆਂ ਆਪਣੀਆਂ ਦੋਨੇ ਵੱਡੀਆਂ ਗਾਈਆਂ, ਦੋਨਾਂ ਦੇ ਬਹੁਤ ਇੰਟਰਸਟ ਨੇ।
ਤੇ ਬਹੁਤ ਸੋਹਣਾ ਜਿਹੜਾ ਲੋਕਾਂ ਦਾ ਇਕੱਠ ਹੈ ਜਿਹੜਾ ਚਾਰੇ ਪਾਸੇ, ਉਹ ਤੁਸੀਂ ਦੇਖ ਸਕਦੇ ਹੋ ਹਨਾ, ਤੇ ਜਿਹੜਾ ਕਿ ਦੇਖੀ ਜਾਂਦੇ ਆ।
ਤੇ ਪਰ ਜਿਹੜੀਆਂ ਤਿੰਨ ਗਾਈਆਂ ਐਚਐਫ ਦੇ ਵਿੱਚ ਫਸਟ ਸੈਕਿੰਡ ਥਰਡ ਆਈਆਂ ਨੇ, ਇਹਨਾਂ ਤੋਂ ਕਹਿੰਦੇ ਬਹੁਤ ਜ਼ਿਆਦਾ ਸਿਫਤਾਂ ਗਾਈਆਂ ਨੇ, ਬਹੁਤ ਸਪੈਸ਼ਲ animals ਆ ਤਿੰਨੇ ਹੀ ਆ।
ਹੁਣ ਤੁਸੀਂ ਆਪ ਦੇਖ ਲਓ,
It is very close for champion reserve, and they're both excellent cows.
ਉਧਰੋਂ ਜਿਹੜੀਆਂ ਹੈਗੀਆਂ stage ਲੱਗੀ ਹੈ, ਉਹਦਾ ਵੀ ਆਸੇ ਪਾਸੇ ਤੁਸੀਂ ਚਾਰੇ ਪਾਸੇ ਨਿਗਾਹ ਮਾਰ ਲਓ, ਬਹੁਤ ਭਰਿਆ ਹੋਇਆ ਪੰਡਾਲ ਹੈ।
ਤੇ ਪਹਿਲੀ ਤੇ ਦੂਜੀ ਵਿੱਚ ਕਹਿੰਦੇ ਬਹੁਤ ਘੱਟ ਫਰਕ ਆ, ਦੋਨੇ ਹੀ ਬਹੁਤ ਜ਼ਿਆਦਾ ਭਿੜਦੀਆਂ ਨੇ ਬਰੀਡ ਦੇ ਵਿੱਚ ਆਪਦੇ।
ਠੀਕ ਹੈ।